ਜੀ, ਅੱਜ ਦੇ ਮੈਡੀਕਲ ਕੈਂਪ ਬਾਰੇ ਦੱਸੋ।
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਇੰਦਰਜੀਤ ਦੁਆ ਜੀ, ਜਸਵੰਤ ਸਿੰਘ ਕੋਹਲੀ ਜੀ, ਪੂਰਨ ਸਵਾਮੀ ਜੀ, ਭਾਮਰਾ ਸਾਹਿਬ, ਜਗਤਾਰ ਸਿੰਘ ਜੱਗੀ ਜੀ, ਸਾਡੇ ਐਸਪੀ ਗੁਪਤਾ ਜੀ, ਵਿਮਲ ਸ਼ਰਮਾ ਜੀ, ਵਿਨੇ ਸ਼ਰਮਾ ਜੀ, ਜੋਸ਼ੀ ਜੀ ਤੇ ਸਾਡੀ ਸਾਰੀ ਟੀਮ, ਪਲੱਸ ਸਾਡੇ ਕੋਲ ਅੱਜ ਕਰਮਜੀਤ ਜੀ ਦੀ ਜਿਹੜੀ ਪਾਰਕ ਹਸਪੀਟਲ ਦੀ ਟੀਮ ਹੈ, ਉਹਨਾਂ ਦਾ ਡਾਕਟਰ ਹੈ, ਉਹਨਾਂ ਦਾ ਸਟਾਫ ਹੈ। ਅਸੀਂ ਬੀਪੀ, ਸ਼ੂਗਰ ਤੇ ਈਸੀਜੀ ਦਾ ਕੰਮ ਕਰ ਰਹੇ ਹਾਂ। ਤੇ ਦੂਸਰਾ ਜੋ ਵਰਲਡ ਹਾਰਟ ਡੇ ਹੈ ਉਨੱਤੀ ਦਾ, ਮੈਂ ਲੋਕਾਂ ਨੂੰ ਰਿਕੁਐਸਟ ਕਰਦਾਂਗਾ, ਆਪਣਾ ਸਿਹਤ ਦਾ ਖਿਆਲ ਰੱਖੋ, ਹਾਰਟ ਨੂੰ ਕਿਵੇਂ ਬਚਾਉਣਾ ਹੈ, ਉਹਨੂੰ ਬਚਾ ਕੇ ਰੱਖੋ। ਤੇ ਦੂਸਰਾ ਸਾਡਾ ਜਿਹੜਾ ਮਕਸਦ ਹੈ, ਸਾਡੇ ਆਲਰੇਡੀ ਜਿਹੜੇ ਪ੍ਰੋਜੈਕਟ ਨੇ ਮੈਡੀਕਲ ਦਾ, ਸਾਡਾ ਐਜੂਕੇਸ਼ਨ ਦਾ, ਸਾਡਾ ਪਲਾਂਟੇਸ਼ਨ ਦਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਰਾਂ ਨੂੰ ਮੇਨਟੇਨ ਕਰੀਏ। ਸਾਡੀ ਹੈਲਥ ਅਵੇਅਰਨੈਸ ਸੁਸਾਇਟੀ ਸਫਾਈ ਦਾ ਅਭਿਆਨ ਚਲਾ ਰਹੀ ਹੈ, ਹਰ ਰੋਜ਼ ਸਫਾਈ ਕਰਦੇ ਹਾਂ, ਮੈਂ ਉਹਨਾਂ ਦੇ ਵੀ thanks ਕਰਦਾ। ਦੂਸਰਾ ਸਾਡਾ ਇੱਕ ਇੱਥੇ ਇਹਨਾਂ ਨੇ ਆਰਮੀ ਨੇ ਪਾਰਕ ਇੱਥੇ ਪਾਰਕਿੰਗ ਦੇ ਵਿੱਚ ਗੇਟ ਕੱਲ੍ਹ ਲਗਾ ਖੋਲ੍ਹ ਲਿਆ। ਅਸੀਂ ਡੀ ਸੀ ਸਾਹਿਬ ਨੂੰ ਮਿਲ ਚੁੱਕੇ ਹਾਂ। ਇੱਥੇ ਚੋਰੀਆਂ ਬੜੀਆਂ ਹੁੰਦੀਆਂ ਬਾਰਾਂਦਰੀ 'ਚ, ਇੱਥੇ ਸਫਾਈ ਦਾ ਕੋਈ ਨਹੀਂ, ਉਹਦੇ ਵਾਸਤੇ ਮਿਲ ਚੁੱਕੇ ਹਾਂ। ਕੱਲ੍ਹ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ। ਇੱਕ ਪੱਚੀ ਤੀਹ ਫੈਮਲੀਆਂ ਮਾਲ ਰੋਡ 'ਤੇ ਹੈਗੀਆਂ ਜਿਨ੍ਹਾਂ ਨੇ ਬੜਾ ਗੰਦ ਪਾ ਰੱਖਿਆ, ਡੇਢ ਦੋ ਸੌ ਬੱਚਾ ਹੈ। ਅਸੀਂ ਮੇਲ ਵੀ ਕੀਤੀ ਹੈ ਡੀ ਸਾਹਿਬ ਨੂੰ, ਰਿਕੁਐਸਟ ਵੀ ਕੀਤੀ ਹੈ, ਸਾਡਾ ਹਾਲੇ ਉਸ 'ਤੇ ਕੋਈ ਐਕਸ਼ਨ ਨਹੀਂ ਹੋਇਆ। ਜੇ ਸਾਨੂੰ ਐਡਮਿਨਿਸਟ੍ਰੇਸ਼ਨ ਨੇ, ਅਸੀਂ ਐਮ ਐਲ ਏ ਸਾਹਿਬ ਨੂੰ ਮਿਲਾਏ, ਐਮ ਪੀ ਸਾਹਿਬ ਨੂੰ ਮਿਲੇ, ਜੇ ਇਹਨੇ ਨਾ ਕੀਤਾ ਤਾਂ ਅਸੀਂ ਅਗਲੇ ਹਫਤੇ ਇੱਥੇ ਬਾਰਾਂਦਰੀ ਦੇ ਵਿੱਚ ਧਰਨਾ ਲਗਾਵਾਂਗੇ ਤਾਂ ਕਿ ਇਹ ਜਿਹੜਾ ਕਬਜ਼ਾ ਨਜਾਇਜ਼ ਕੀਤਾ ਇਹਨਾਂ ਨੇ ਗੇਟ, ਉਹਨੂੰ ਬੰਦ ਕੀਤਾ ਜਾਏ ਔਰ ਇੱਥੇ ਖਾਸ ਤੌਰ 'ਤੇ ਚੋਰੀਆਂ ਜਿਹਨੇ ਡੇਲੀ ਹੁੰਦੀਆਂ, ਉਹਦਾ ਵੀ ਖਿਆਲ ਕੀਤਾ ਜਾਏ। ਹੱਦ ਹੈ, ਸਾਡੀ ਕ੍ਰਿਮੇਸ਼ਨ ਵੈਨ ਹੈ, ਆ ਪਰਸੋਂ ਕ੍ਰਿਮੇਸ਼ਨ ਵੈਨ ਸਾਡੀ ਰਾਜਪੁਰਾ ਕਲੋਨੀ ਤੇ ਡੈੱਡ ਬੋਡੀ ਅੰਦਰ ਛੱਡੇਗੀ, ਉੱਥੋਂ ਬੈਟਰੀ ਕੱਢ ਕੇ ਲੈ ਗਏ। ਇਹ ਵੀ ਬੜੀ ਬੈਡ ਲੱਕ ਹੈ ਸਾਡਾ ਵੀ ਇੱਥੇ ਵੀ ਚੋਰੀਆਂ ਪਟਿਆਲੇ 'ਚ ਇੰਨੀਆਂ ਹੋ ਰਹੀਆਂ। ਅਸੀਂ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਰਿਕੁਐਸਟ ਕਰ ਚੁੱਕੇ ਹਾਂ, ਪਰ ਹਾਲੇ ਐਮਐਲਏ ਸਾਹਿਬ ਨੇ ਸਾਡਾ ਕੋਈ ਹੁਣ ਨਹੀਂ ਹੋਇਆ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਇਸ ਮੂਵਮੈਂਟ ਜੁੜੋ। ਅਸੀਂ ਇਹ ਟਰੈਕ ਰਿਪੇਅਰ ਕਰਾਉਣਾ, ਅਸੀਂ ਖਾ ਪਵਾਉਣਾ ਚਾਹੁੰਦੇ ਹਾਂ ਆਪਣਾ ਰੇਤਾ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਸਾਨੂੰ ਉਮੀਦ ਹੈ ਦੋ ਸੌ ਤੋਂ ਉੱਪਰ ਪੇਸ਼ੈਂਟ ਚੈੱਕ ਹੋ ਜਾਣਗੇ। ਸੌ ਪੇਸ਼ੈਂਟ ਹੋ ਚੁੱਕਾ ਬੀਪੀ, ਸ਼ੂਗਰ, ਈਸੀਜੀ, ਦੋ ਸੌ ਪੇਸ਼ੈਂਟ ਕਰਾਂਗੇ। ਪਾਰਕ ਹਸਪੀਟਲ ਦੀ ਸਾਰੀ ਮੈਨੇਜਮੈਂਟ ਦਾ thanks ਕਰਦਾ।
ਹਾਂਜੀ ਸਰ, ਕਿੱਦਾਂ ਦੇਖਦੇ ਜਨਹਿਤ ਸਮਿਤੀ ਦੇ ਲੰਬੇ ਸਮੇਂ ਤੋਂ ਜਿਹੜੀ ਆ ਗ੍ਰੀਨਰੀ ਨੂੰ ਲੈ ਲਓ ਜਾਂ ਤੋਂ ਲੋਕਾਂ ਦੀ ਭਲਾਈ ਲੈ ਲਓ ਜਾਂ ਤੋਂ ਮੈਡੀਕਲ ਕੈਂਪ ਲਾ ਲਓ, ਕਿੱਦਾਂ ਦੇਖਦੇ ਹੋ?
ਇਹ ਬਹੁਤ ਹੀ ਪਟਿਆਲੇ ਵਾਸੀਆਂ ਵਾਸਤੇ ਬਹੁਤ ਹੀ ਅੱਛੀ ਜਗ੍ਹਾ ਹੈਗੀ ਹੈ ਔਰ ਜਿਨ੍ਹਾਂ ਦਾ ਸਿਹਰਾ ਟੋਟਲ ਅਗਰ ਜਾਂਦਾ ਤਾਂ ਵਿਨੋਦ ਸ਼ਰਮਾ ਜੀ ਨੂੰ ਜਾਂਦਾ ਹੈ। ਉਹ ਇਹਦੀ ਨਾ ਕਿ ਸਫਾਈ, ਉਸ ਤੋਂ ਇਲਾਵਾ ਮੈਡੀਕਲ ਕੈਂਪ ਤਕਰੀਬਨ ਹਰ ਹਫਤੇ ਇੱਥੇ ਲੱਗਦੇ ਹੈ ਔਰ ਹਰ ਹਰ ਟਾਈਪ ਦੇ ਕੈਂਪ ਲੱਗਦੇ ਹੈ, ਹਾਰਟ ਦੇ ਵੀ, ਆਈਜ਼ ਦੇ ਵੀ, ਬੋਨ ਟੈਸਟ ਵੀ ਲੱਗਣ ਜਾ ਰਿਹਾ। ਤਾਂ ਇਹਦੇ ਵਾਸਤੇ ਸ਼ਰਮਾ ਜੀ ਦੇ ਜਿਤਨੇ ਵੀ ਆਪਾਂ ਸ਼ਲਾਘਾ ਕਰੀਏ, ਉਨੀ ਓ ਘੱਟ ਹੈ।
ਤੇ ਬਾਕੀ ਉਹਨਾਂ ਦਾ ਇੱਕ ਜਿਹੜਾ ਵੱਡਾ ਉਦਾਹਰਣ ਤੁਹਾਨੂੰ ਇਹ ਦੇ ਦਿਆਂ ਕਿ ਅੱਜ ਤੋਂ ਦੋ ਦਿਨ ਪਹਿਲੇ ਹੀ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ। ਉਹਨਾਂ ਤੋਂ ਇਲਾਵਾ ਵੀ ਅੱਜ ਉਹ ਜਿਸ ਹਿਸਾਬ ਨਾਲ ਆ ਰਿਹਾ, ਜਿਸ ਸ਼ਿੱਦਤ ਨਾਲ ਆ ਰਹੇ ਹੈ, ਤੇ ਉਸ ਹਿਸਾਬ ਨਾਲ ਮੈਂ ਤਾਂ ਉਹਨਾਂ ਨੂੰ ਬਹੁਤ ਉਹਨਾਂ ਦੀ ਦੀਰਘ ਆਯੂ ਵਾਸਤੇ ਵੀ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਇਹੋ ਜਿਹੇ ਸੱਜਣ ਪੁਰਸ਼ਾਂ ਇਹ ਇੱਕ ਸਾਡੇ ਵਾਸਤੇ, ਸਾਡੀ ਸਿਹਤ ਨੂੰ ਵਧਾਉਣ ਵਾਸਤੇ, ਸਾਡੀ ਉਮਰ ਨੂੰ ਵਧਾਉਣ ਵਾਸਤੇ ਜਿਹੜਾ ਇੱਕ ਪਲੇਟਫਾਰਮ ਦਿੱਤਾ ਹੈ, ਤੇ ਮੈਂ ਜਿਤਨੀ ਵੀ ਇਹਦੀ ਸ਼ਲਾਘਾ ਕਰਾਂ, ਬਾਰ-ਬਾਰ ਸ਼ਬਦ ਸ਼ਲਾਘਾ ਦਾ ਆ ਰਿਹਾ, ਕਿਉਂਕਿ ਸ਼ਬਦ ਮੇਰੇ ਕੋਲ ਇੰਨੇ ਕੁ ਨਹੀਂ ਹੈਗੇ ਕਿ ਜਿਹੜੇ ਸ਼ਬਦ ਆਪਣਾ ਇਹ ਵੀਰ ਜੀ ਜਿਹੜੇ ਆਪਣੇ ਮਾਡਰਨ ਵੀਰ ਜੀ ਆਪਾਂ ਨਾ ਇਹਨਾਂ ਨੂੰ ਉਪਾਧੀ ਦਿੰਦੇ ਹਾਂ। ਮੈਂ ਜਦੋਂ ਵੀ ਆਪਣੇ ਸੰਬੋਧਨ ਵਿੱਚ ਕਹਿਣਾ ਤਾਂ ਮੈਂ ਇਹਨਾਂ ਨੂੰ ਇੱਕ ਮਾਡਰਨ ਵੀਰ ਜੀ ਦੀ ਤਸਵੀਰ ਦੇਖਦਾ ਕਿ ਅੱਜ ਤੋਂ ਪਹਿਲਾਂ ਮਾਡਰਨ ਵੀਰ ਜੀ ਜਿਹੜਾ ਕੰਮ ਕਰਦੇ ਸੀ, ਉਹ ਸ਼ਰਮਾ ਜੀ ਸਾਡੇ ਵਾਸਤੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਸੰਸਥਾ ਦੀ?
ਲੋਕਾਂ ਨੂੰ ਅਪੀਲ ਇਹੀ ਕਰਾਂਗੇ, ਇੱਕ ਅੱਜ ਜਿਹੜਾ ਵੱਡਾ ਇਹਨਾਂ ਨੇ ਅਪੀਲ ਦਾ ਇੱਕ ਕਾਰਨ ਰੱਖਿਆ ਸੀ, ਇਹ ਜਿਹੜਾ ਸਾਡਾ ਟਰੈਕ ਹੈ ਇਹ ਥੋੜ੍ਹਾ ਉੱਬੜ ਖਾਬੜ ਹੋ ਗਿਆ ਹੈ। ਇਸ ਟਰੈਕ 'ਤੇ ਸਾਡਾ ਇੱਕ ਬੜਾ ਸੀਨੀਅਰ ਮੈਡੀਕਲ ਦਾ ਸਾਥੀ ਗੁਰਵਿੰਦਰ ਸਿੰਘ ਜੀ ਦੀ ਫ੍ਰੈਕਚਰ ਹੋ ਗਿਆ, ਉਹ ਛੇ ਮਹੀਨੇ ਵਾਸਤੇ ਬੈੱਡ ਰੈਸਟ 'ਤੇ ਚਲੇ ਗਏ ਹੈ। ਔਰ ਸ਼ਰਮਾ ਜੀ ਦੀ ਇਹ ਅਪੀਲ ਦੇ ਕਾਰਨ ਮੈਂ ਜਿੰਨਾ ਕੁ ਮੇਰੀ ਸਮਰੱਥਾ ਸੀ ਮੈਂ ਯੋਗਦਾਨ ਪਾਇਆ। ਮੈਂ ਹੋਰ ਵੀ ਬੰਦਿਆਂ ਨੂੰ ਕਹਿਣਾ ਬਈ ਇਹ ਯੱਗ ਹੈ, ਯੱਗ ਵਿੱਚ ਜਿੰਨੀ ਕੁ ਤੁਸੀਂ ਆਹੂਤੀ ਪਾਓਗੇ, ਤੁਹਾਡੀ ਥੋੜ੍ਹੀ ਥੋੜ੍ਹੀ ਆਹੂਤੀ ਇੱਕ ਵੱਡਾ ਯੱਗ ਦਾ ਸੰਪੂਰਨ ਕੰਮ ਬਣ ਜਾਏਗਾ। ਤਾਂ ਮੇਰਾ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਕਿ ਬਈ ਜੇ ਤੁਸੀਂ ਆਪਣੀ ਕਮਾਈ ਵਿੱਚੋਂ ਜੋ ਤੁਹਾਡੀ
ਹਾਂਜੀ ਸਰ, ਕਿੱਦਾਂ ਦੇਖਦੇ ਹੋ ਜਨਹਿਤ ਸਮਿਤੀ ਦੇ ਲੰਬੇ ਸਮੇਂ ਤੋਂ ਜਿਹੜੀ ਆ ਕਲੀਨਿੰਗ ਨੂੰ ਲੈ ਲਓ ਜਾਂ ਤੋਂ ਲੋਕਾਂ ਦੀ ਭਲਾਈ ਲੈ ਲਓ ਜਾਂ ਤੋਂ ਮੈਡੀਕਲ ਕੈਂਪ ਲਾ ਲਓ, ਕਿੱਦਾਂ ਦੇਖਦੇ ਹੋ?
ਇਹ ਬਹੁਤ ਹੀ ਪਟਿਆਲੇ ਵਾਸੀਆਂ ਵਾਸਤੇ ਬਹੁਤ ਹੀ ਅੱਛੀ ਜਗ੍ਹਾ ਹੈਗੀ ਹੈ ਔਰ ਜਿਨ੍ਹਾਂ ਦਾ ਸਿਹਰਾ ਟੋਟਲ ਅਗਰ ਜਾਂਦਾ ਤਾਂ ਵਿਨੋਦ ਸ਼ਰਮਾ ਜੀ ਨੂੰ ਜਾਂਦਾ। ਉਹ ਇਹਦੀ ਨਾ ਕਿ ਸਫਾਈ, ਉਸ ਤੋਂ ਇਲਾਵਾ ਮੈਡੀਕਲ ਕੈਂਪ ਤਕਰੀਬਨ ਹਰ ਹਫਤੇ ਇੱਥੇ ਲੱਗਦੇ ਹੈ ਔਰ ਹਰ ਹਰ ਟਾਈਪ ਦੇ ਕੈਂਪ ਲੱਗਦੇ ਹੈ, ਹਾਰਟ ਦੇ ਵੀ, ਆਈਜ਼ ਦੇ ਵੀ, ਬੋਨ ਟੈਸਟ ਵੀ ਲੱਗਣ ਜਾ ਰਿਹਾ। ਤਾਂ ਇਹਦੇ ਵਾਸਤੇ ਸ਼ਰਮਾ ਜੀ ਦੇ ਜਿਤਨੇ ਵੀ ਆਪਾਂ ਸ਼ਲਾਘਾ ਕਰੀਏ ਉਨੀ ਓ ਘੱਟ ਹੈ। ਤੇ ਬਾਕੀ ਉਹਨਾਂ ਦਾ ਇੱਕ ਜਿਹੜਾ ਵੱਡਾ ਉਦਾਹਰਣ ਤੁਹਾਨੂੰ ਇਹ ਦੇ ਦਿਆਂ ਕਿ ਅੱਜ ਤੋਂ ਦੋ ਦਿਨ ਪਹਿਲੇ ਹੀ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ। ਉਹਨਾਂ ਤੋਂ ਇਲਾਵਾ ਵੀ ਅੱਜ ਉਹ ਜਿਸ ਹਿਸਾਬ ਨਾਲ ਆ ਰਿਹਾ, ਜਿਸ ਸ਼ਿੱਦਤ ਨਾਲ ਆ ਰਹੇ ਹੈ, ਤੇ ਉਸ ਹਿਸਾਬ ਨਾਲ ਮੈਂ ਤਾਂ ਉਹਨਾਂ ਨੂੰ ਬਹੁਤ ਉਹਨਾਂ ਦੀ ਦੀਰਘ ਆਯੂ ਵਾਸਤੇ ਵੀ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਇਹੋ ਜਿਹੇ ਸੱਜਣ ਪੁਰਸ਼ਾਂ ਇਹ ਇੱਕ ਸਾਡੇ ਵਾਸਤੇ, ਸਾਡੀ ਸਿਹਤ ਨੂੰ ਵਧਾਉਣ ਵਾਸਤੇ, ਸਾਡੀ ਉਮਰ ਨੂੰ ਵਧਾਉਣ ਵਾਸਤੇ ਜਿਹੜਾ ਇੱਕ ਪਲੇਟਫਾਰਮ ਦਿੱਤਾ ਹੈ, ਤੇ ਮੈਂ ਜਿਤਨੀ ਵੀ ਇਹਦੀ ਸ਼ਲਾਘਾ ਕਰਾਂ, ਬਾਰ-ਬਾਰ ਸ਼ਬਦ ਸ਼ਲਾਘਾ ਦਾ ਆ ਰਿਹਾ, ਕਿਉਂਕਿ ਸ਼ਬਦ ਮੇਰੇ ਕੋਲ ਇੰਨੇ ਕੁ ਨਹੀਂ ਹੈਗੇ ਕਿ ਜਿਹੜੇ ਸ਼ਬਦ ਆਪਣਾ ਇਹ ਵੀਰ ਜੀ ਜਿਹੜੇ ਆਪਣੇ ਮਾਡਰਨ ਵੀਰ ਜੀ ਆਪਾਂ ਨਾ ਇਹਨਾਂ ਨੂੰ ਉਪਾਧੀ ਦਿੰਦੇ ਹਾਂ। ਮੈਂ ਜਦੋਂ ਵੀ ਆਪਣੇ ਸੰਬੋਧਨ ਵਿੱਚ ਕਹਿਣਾ ਤੇ ਮੈਂ ਇਹਨਾਂ ਨੂੰ ਇੱਕ ਮਾਡਰਨ ਵੀਰ ਜੀ ਦੀ ਤਸਵੀਰ ਦੇਖਦਾ ਕਿ ਅੱਜ ਤੋਂ ਪਹਿਲਾਂ ਮਾਡਰਨ ਵੀਰ ਜੀ ਜਿਹੜਾ ਕੰਮ ਕਰਦੇ ਸੀ, ਉਹ ਸ਼ਰਮਾ ਜੀ ਸਾਡੇ ਵਾਸਤੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਸੰਸਥਾ ਦੀ?
ਲੋਕਾਂ ਨੂੰ ਅਪੀਲ ਇਹੀ ਕਰਾਂਗੇ, ਇੱਕ ਅੱਜ ਜਿਹੜਾ ਵੱਡਾ ਇਹਨਾਂ ਨੇ ਅਪੀਲ ਦਾ ਇੱਕ ਕਾਰਨ ਰੱਖਿਆ ਸੀ, ਇਹ ਜਿਹੜਾ ਸਾਡਾ ਟਰੈਕ ਹੈ ਇਹ ਥੋੜ੍ਹਾ ਉੱਬੜ ਖਾਬੜ ਹੋ ਗਿਆ ਹੈ। ਇਸ ਟਰੈਕ 'ਤੇ ਸਾਡਾ ਇੱਕ ਬੜਾ ਸੀਨੀਅਰ ਮੈਡੀਕਲ ਦਾ ਸਾਥੀ ਗੁਰਵਿੰਦਰ ਸਿੰਘ ਜੀ ਦੀ ਫ੍ਰੈਕਚਰ ਹੋ ਗਿਆ, ਉਹ ਛੇ ਮਹੀਨੇ ਵਾਸਤੇ ਬੈੱਡ ਰੈਸਟ 'ਤੇ ਚਲੇ ਗਏ ਹੈ। ਔਰ ਸ਼ਰਮਾ ਜੀ ਦੀ ਇਹ ਅਪੀਲ ਦੇ ਕਾਰਨ ਮੈਂ ਜਿੰਨਾ ਕੁ ਮੇਰੀ ਸਮਰੱਥਾ ਸੀ ਮੈਂ ਯੋਗਦਾਨ ਪਾਇਆ। ਮੈਂ ਹੋਰ ਵੀ ਬੰਦਿਆਂ ਨੂੰ ਕਹਿੰਦਾ ਬਈ ਇਹ ਯੱਗ ਹੈ, ਯੱਗ ਵਿੱਚ ਜਿੰਨੀ ਕੁ ਤੁਸੀਂ ਆਹੂਤੀ ਪਾਓਗੇ, ਤੁਹਾਡੀ ਥੋੜ੍ਹੀ ਥੋੜ੍ਹੀ ਆਹੂਤੀ ਇੱਕ ਵੱਡਾ ਯੱਗ ਦਾ ਸੰਪੂਰਨ ਕੰਮ ਬਣ ਜਾਏਗਾ। ਤਾਂ ਮੇਰਾ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਕਿ ਬਈ।
ਤੇ ਇਹਨੂੰ ਕਿੱਦਾਂ ਦੇਖਦੇ ਹੋ? ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ, ਲੋਕਾਂ ਦੀ ਸੇਵਾ ਕਰ ਰਹੇ, ਹੈਲਥ ਐਜੂਕੇਸ਼ਨ ਲਾ ਲਓ ਤੇ ਨਾਲ ਤੁਸੀਂ ਮੈਡੀਕਲ ਕੈਂਪ ਵੀ ਲਾ ਰਹੇ ਹੋ, ਕਿੱਦਾਂ ਦੇਖਦੇ ਹੋ ਸੰਸਥਾ ਨੂੰ?
ਜਨਹਿਤ ਸਮਿਤੀ ਪਟਿਆਲਾ ਜਿਹੜੀ ਪਟਿਆਲਾ ਦੇ ਡਿਵੈਲਪਮੈਂਟ ਦੇ ਵਿੱਚ, ਪਟਿਆਲਾ ਨੂੰ ਸਾਫ਼ ਸੁਥਰਾ ਰੱਖਣ ਦੇ ਲਈ, ਪਟਿਆਲਾ ਨੂੰ ਹਰਾ ਭਰਾ ਰੱਖਣ ਦੇ ਲਈ, ਪਟਿਆਲਾ ਨੂੰ ਟ੍ਰੈਫਿਕ ਮੁਕਤ ਕਰਨ ਦੇ ਲਈ ਕੰਮ ਕਰ ਰਹੀ ਹੈ। ਸ੍ਰੀ ਵਿਨੋਦ ਸ਼ਰਮਾ ਜੀ ਜਿਹੜੇ ਪੀ ਐਨ ਬੀ ਬੈਂਕ ਦੇ ਵਿੱਚ ਐਜ਼ ਏ ਆਫੀਸਰ ਰਿਟਾਇਰ ਹੋਏ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਸੰਸਥਾ ਬਹੁਤ ਅੱਛੇ ਕੰਮ ਕਰ ਰਹੀ ਹੈ। ਖਾਸ ਕਰਕੇ ਪਟਿਆਲਾ ਦੀ ਜਿਹੜੀ ਬਾਰਾਂਦਰੀ ਹੈ, ਜਿਹਨੂੰ ਆਪਾਂ ਪਟਿਆਲਾ ਦਾ ਦਿਲ ਕਹਿੰਦੇ ਹਾਂ, ਇਹਦੇ ਇਹਦੀ ਡਿਵੈਲਪਮੈਂਟ ਦੇ ਲਈ, ਇਹਦੀ ਸਾਂਭ ਸੰਭਾਲ ਦੇ ਲਈ ਇਹਦੀ ਦੇਖ ਰੇਖ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਗਰੀਬ ਲੜਕੀਆਂ ਦੇ ਵਿਆਹ ਕਰਨੇ ਹੈ, ਬੱਚਿਆਂ ਦੀ ਐਜੂਕੇਸ਼ਨ ਦੇ ਲਈ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਜੈਕਟ, ਖਾਸ ਕਰਕੇ ਰਜਿੰਦਰਾ ਹੋਸਪਿਟਲ ਦੇ ਵਿੱਚ ਮੇਰੇ ਹਿਸਾਬ ਨਾਲ ਲੱਖਾਂ ਰੁਪਏ ਦਾ ਸਮਾਨ ਦੇ ਚੁੱਕੇ ਆ ਤੇ ਸਟ੍ਰੈਚਰ ਵਗੈਰਾ ਜੋ ਵੀ ਇੱਥੇ ਲੋੜ ਹੁੰਦੀ ਹੈ। ਇਸ ਤੋਂ ਇਲਾਵਾ ਜਿੱਥੇ ਵੀ ਇਹਨਾਂ ਨੇ ਕੋਈ ਵਾਟਰ ਕੂਲਰ ਲਗਵਾਉਣੇ ਹੈ, ਇਹ ਸੰਸਥਾ ਇੱਕ ਮਿੰਨੀ ਸਰਕਾਰ ਦੀ ਤਰ੍ਹਾਂ ਕੰਮ ਕਰ ਰਹੀ ਹੈ ਤੇ ਜਿਹਦੇ ਲਈ ਜਿਹਦੇ ਕੋਲ ਆਪਣਾ ਕੋਈ ਬਜਟ ਨਹੀਂ, ਇਹਨਾਂ ਕੋਲ ਸਰਕਾਰ ਕੋਈ ਫੰਡ ਦਿੰਦੀ ਹੈ, ਪਰ ਇਹ ਸੰਸਥਾ ਦੇ ਮੈਂਬਰ ਲੋਕਾਂ ਦੇ ਡੋਨੇਸ਼ਨ ਦੇ ਨਾਲ ਬੜੇ ਵੱਡੇ ਪੱਧਰ 'ਤੇ ਕੰਮ ਕਰ ਰਹੇ ਆ ਤੇ ਹਰ ਮਹੀਨੇ ਲਗਾਤਾਰ ਇਹਨਾਂ ਨੂੰ ਮੈਡੀਕਲ ਕੈਂਪ ਵੀ ਇੱਥੇ ਲਗਾਇਆ ਜਾਂਦਾ, ਜਿਹੜੇ ਸੈਰ ਕਰਨ ਲੋਕ ਆਉਂਦੇ ਆ, ਉਹਨਾਂ ਨੂੰ ਪਤਾ ਲੱਗ ਰਹਿੰਦਾ ਬੀ ਪੀ ਠੀਕ ਹੈ, ਸ਼ੂਗਰ ਠੀਕ ਹੈ। ਅਜਿਹੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ। ਇਸ ਦੇ ਲਈ ਵਿਨੋਦ ਸ਼ਰਮਾ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਮੈਂ ਸਮੂਹ ਪਟਿਆਲੇ ਵੱਲੋਂ ਅਪੀਲ ਕਰਦਾ ਵੀ ਜਿਹੜੀ ਸੰਸਥਾਵਾਂ ਪਟਿਆਲੇ ਸ਼ਹਿਰ ਦੇ ਵਿਕਾਸ ਦੇ ਲਈ, ਪਟਿਆਲੇ ਸ਼ਹਿਰ ਨੂੰ ਹਰਾ ਭਰਾ ਰੱਖਣ ਦੇ ਲਈ ਕੰਮ ਕਰ ਰਹੀਆਂ, ਉਹਨਾਂ ਦਾ ਆਪਾਂ ਸਾਥ ਦਈਏ, ਉਹਨਾਂ ਨਾਲ ਜੁੜੀਏ ਤੇ ਉਹਨਾਂ ਦੀ ਵੱਧ ਤੋਂ ਵੱਧ ਆਰਥਿਕ ਸਹਾਇਤਾ ਕਰੀਏ।